OperationShield ਦੇ ਨਾਮ ਦੇ ਉੱਤੇ ਇੱਕ ਆਪਰੇਸ਼ਨ ਪੂਰੇ ਵੈਸਟਰਨ ਕਮਾਂਡ, ਜਿਹੜੀ ਵੈਸਟਰਨ Border ਏਰੀਆ ਇਹਦੇ ਵਿੱਚ ਚੱਲ ਰਿਹਾ, ਜਿਹੜਾ ਕਿ ਬਾਰਡਰ ਜ਼ਿਲ੍ਹਿਆਂ ਦੀ ਗੱਲ ਕਰੀਏ ਤੇ ਪੰਜਾਬ ਦੇ ਬਾਰਡਰ ਜ਼ਿਲ੍ਹਿਆਂ ਦੀ, ਤਾਂ ਉੱਥੇ ਅੱਜ ਜਿਹੜਾ ਅੱਧੇ ਘੰਟੇ ਦਾ Blackout, ਜਿਹੜਾ ਕਿ ਮੌਕ ਡਰਿਲ ਕਹਿ ਸਕਦੇ ਆ, ਇੱਕ Blackout ਦੀ ਮੌਕ ਡਰਿਲ ਹੈ। ਔਰ ਉਸ ਤੋਂ ਪਹਿਲਾਂ ਜਿਹੜੀ ਮੌਕ ਡਰਿਲ ਹੋ ਚੁੱਕੀ ਹੈ ਕਿ ਜਿਹੜਾ Gurdaspur ਦੀ ਗੱਲ ਕਰੀਏ ਤੇ ਉਹ ਬੱਸ ਸਟੈਂਡ Gurdaspur ਦੇ ਵਿੱਚ ਵੀ ਇੱਕ ਮੌਕ ਡਰਿਲ ਹੋਈ, ਲੋਕਾਂ ਨੂੰ ਅਵੇਅਰ ਕੀਤਾ ਗਿਆ। ਔਰ ਇਸ ਵੇਲੇ ਜਿਵੇਂ ਹੀ ਸ਼ਹਿਰ ਦੇ ਵਿੱਚ ਸਾਇਰਨ ਵੱਜਾ ਔਰ ਉਸ ਤੋਂ ਬਾਅਦ ਪੂਰੀ ਤਰ੍ਹਾਂ Blackout ਦੇ ਆਰਡਰ ਸੀ। ਔਰ Blackout ਤੁਸੀਂ ਦੇਖ ਹੀ ਸਕਦੇ ਹੋ, ਲੋਕ ਜਿਹੜੇ ਨੇ ਦੁਕਾਨਾਂ ਬੰਦ ਕਰ ਰਹੇ ਨੇ, ਦੁਕਾਨਾਂ ਜਿਹੜੀਆਂ ਖੁੱਲੀਆਂ ਵੀ ਨੇ ਉਹਨਾਂ ਦੇ ਬਾਹਰੋਂ ਜਿਹੜੀਆਂ ਲਾਈਟਸ ਨੇ ਉਹਨਾਂ ਦੇ ਸ਼ਹਿਰ ਦੀਆਂ ਲਾਈਟਸ ਬੰਦ ਆ। ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ, ਜਿਹੜੀ ਸਿਵਲ ਡਿਫੈਂਸ ਦੇ ਲੋਕ ਨੇ ਇੱਥੇ, ਉਹਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਆਪਣੀਆਂ ਗੱਡੀਆਂ ਦੀਆਂ ਲਾਈਟਾਂ, ਟ੍ਰੈਫਿਕ ਜਿਹੜੀ ਲੰਘ ਰਹੀ ਹੈ, ਕਿਉਂਕਿ ਆਰਡਰ ਸੀ ਕਿ ਟ੍ਰੈਫਿਕ ਵੀ ਜਿਹੜੀ ਹੈ ਔਨ ਰੋਡ ਪਾਰਕਿੰਗ ਹੋ ਜੇ, ਜਿਹੜੀ ਕਿ 8 ਤੋਂ 8:30 ਵਜੇ ਤੱਕ ਜਿਹੜਾ ਇੱਕ ਮੌਕ ਡਰਿਲ ਹੈ, ਇਹ ਮੌਕ ਡਰਿਲ ਕਵਾਂਗੇ, Blackout ਦੀ ਮੌਕ ਡਰਿਲ ਸੀ ਇਹ?
ਜੀ ਸਰ, ਏਅਰ ਰੇਡ ਦੀ ਜਿਹੜੀ Blackout ਦੀ ਮੌਕ ਡਰਿਲ ਹੈ, ਇਹਦੇ ਵਿੱਚ ਕਿਸੇ ਵੀ ਜਿਹੜਾ ਹਵਾਈ ਹਮਲੇ ਨੂੰ ਰੋਕਣ ਵਾਸਤੇ, ਹਵਾਈ ਹਮਲੇ ਤੋਂ ਬਚਣ ਵਾਸਤੇ ਜਿਹੜੀ ਹੈ ਮੌਕ ਡਰਿਲ ਰੱਖੀ ਗਈ ਹੈ।
ਬਿਲਕੁਲ, ਕਿਉਂਕਿ ਅੱਜ ਜਿਹੜੀ Gurdaspur ਦੇ ਵਿੱਚ ਵੀ ਜੇ ਬੱਸ ਅੱਡੇ ਤੇ ਗੱਲ ਕਰੀਏ, ਬੱਸ ਸਟੈਂਡ ਤੇ ਗੱਲ ਕਰੀਏ, ਉਹ ਵੀ ਐਵੇਂ ਦੇ ਸੀ ਮੌਕ ਡਰਿਲ ਸੀ ਕਿ ਜੇ ਹਵਾਈ ਹਮਲਾ ਹੁੰਦਾ ਤਾਂ ਉਹਦੇ ਇੰਜਰਡ ਲੋਕ ਨੇ ਉਹਨਾਂ ਨੂੰ ਕਿਵੇਂ ਬਚਾਇਆ ਜਾ ਸਕਦਾ।
ਜੀ, ਉੱਥੇ ਜਿਹੜੀ Gurdaspur 'ਚ ਅਸੀਂ ਮੌਕ ਡਰਿਲ ਕੀਤੀ ਹੈ, ਉਹ ਸਿਵਲ ਡਿਫੈਂਸ ਵੱਲੋਂ ਕੀਤੀ ਗਈ ਹੈ। ਉਹਦੇ 'ਚ NCC, civil defence, fire brigade, ਇਹ ਸਾਰੀਆਂ ਟੀਮਾਂ ਨੇ ਭਾਗ ਲਿਆ। ਉੱਥੇ ਸਾਡਾ ਕਿਸੇ ਵੀ ਜਿਹੜਾ ਏਅਰ ਅਟੈਕ ਹੁੰਦਾ, ਉਹਦੇ ਵਿੱਚ ਇੰਜਰਡ ਲੋਕਾਂ ਨੂੰ ਕਿਸ ਤਰ੍ਹਾਂ ਆਪਾਂ ਰਿਕਵਰ ਕਰਨਾ, ਕਿੱਦਾਂ ਉਹਨਾਂ ਨੂੰ ਰੈਸਕਿਊ ਕਰਨਾ, ਕਿਹੜੇ ਕਿਹੜੇ ਉਹਨਾਂ ਨੂੰ ਪੁਆਇੰਟਾਂ ਤੇ ਲੈ ਕੇ ਜਾਣਾ, ਉਹਦੇ ਬਾਰੇ ਜਿਹੜੀ ਹੈ ਮੌਕ ਡਰਿਲ ਕੀਤੀ ਗਈ।
ਸ਼ਾਇਦ ਲੋਕਾਂ ਨੂੰ ਇਹ ਵੀ ਅਵੇਅਰ ਕੀਤਾ ਜਾ ਰਿਹਾ ਕਿ ਡਰਨ ਨਾ ਉਹ।
ਇਹਦੇ 'ਚ ਪੈਨਿਕ ਹੋਣ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ ਹੈ ਜੀ। ਇਹ ਇੱਕ ਰੂਟੀਨ ਜਿਹੜਾ ਸਾਡੀ ਪ੍ਰੋਸੈਸ ਆ, ਰੂਟੀਨ 'ਚ ਜਿਹੜੀ ਕਾਰਵਾਈ ਆ, ਇਹਦੇ 'ਚ ਸਿਰਫ ਇੱਕ ਅਭਿਆਸ ਹੈ ਸਾਡਾ। ਮੌਕ ਡਰਿਲ ਦਾ ਨਾਂ ਹੀ ਹੈ ਅਭਿਆਸ। ਕਿਸੇ ਵੀ ਅਣਸੁਖਾਵੀ ਘਟਨਾ ਤੋਂ ਪਹਿਲਾਂ ਜਿਹੜਾ ਕੀਤਾ ਜਾਣ ਵਾਲਾ, ਉਸ ਘਟਨਾ ਤੋਂ ਬਚਣ ਲਈ ਕੀਤਾ ਜਾਣ ਵਾਲਾ ਜਿਹੜਾ ਅਭਿਆਸ ਆ, ਇਹ ਉਹ ਆ।
ਤਸਵੀਰਾਂ Gurdaspur ਤੋਂ ਨੇ, Gurdaspur ਦੇ ਬਟਾਲਾ ਸ਼ਹਿਰ ਤੋਂ। ਜਿਵੇਂ ਕਿ ਸਵੇਰੇ ਪਹਿਲੇ ਆਪਾਂ ਦੇਰ ਸ਼ਾਮ ਜਿਹੜਾ 6 ਵਜੇ ਦੇ ਕਰੀਬ ਜਿਹੜੀ ਮੌਕ ਡਰਿਲ ਦੇਖੀ, ਬੱਸ ਸਟੈਂਡ ਦੇ ਵਿੱਚ ਮੌਕ ਡਰਿਲ ਸੀ, ਲੋਕਾਂ ਨੂੰ ਅਵੇਅਰ ਕੀਤਾ ਗਿਆ। ਹੁਣ Blackout ਸਿਚੁਏਸ਼ਨ ਤੁਸੀਂ ਦੇਖ ਹੀ ਸਕਦੇ ਹੋ, 8 ਤੋਂ 8:30 ਵਜੇ ਦਾ ਟਾਈਮ, ਅੱਧੇ ਘੰਟੇ ਦਾ ਜਿਹੜਾ Blackout ਦੀ ਸਿਚੁਏਸ਼ਨ ਦੇ ਵਿੱਚ ਦੁਕਾਨਾਂ, ਘਰਾਂ ਦੀਆਂ ਲਾਈਟਾਂ ਬੰਦ ਨੇ, ਬਿਜਲੀ ਸਪਲਾਈ ਪੂਰੀ ਤਰ੍ਹਾਂ ਬੰਦ ਹੈ। ਔਰ ਆਵਾਜਾਈ ਵਾਲੇ ਨੂੰ ਵੀ ਇਹ ਗੱਲ ਕਹੀ ਗਈ ਸੀ ਕਿ ਆਪਣੀਆਂ ਗੱਡੀਆਂ, ਜਿਹੜਾ ਵੀ ਰਸਤੇ ਦੇ ਵਿੱਚ ਹੋਵੇ, ਉਹ ਗੱਡੀਆਂ ਰੋਕ ਕੇ ਪਾਰਕਿੰਗ ਲਗਾ ਲੇ, ਗੱਡੀਆਂ ਦੀ ਲਾਈਟ ਵੀ ਬੰਦ ਹੋਵੇ। ਕਈ ਐਸੇ ਵਾਹਨ ਵੀ ਦਿਖ ਰਹੇ ਨੇ ਜਿਹੜੇ ਲਾਈਟਾਂ ਬੰਦ ਕਰਕੇ ਚਲਾ ਰਹੇ ਨੇ, ਲੇਕਿਨ ਉਹਨਾਂ ਨੂੰ ਵੀ ਪ੍ਰੀਕਾਸ਼ਨਰੀ ਕਿਹਾ ਗਿਆ ਕਿ ਕਿਤੇ ਐਕਸੀਡੈਂਟ ਨਾ ਹੋ ਜਾਏ, ਇਸ ਕਰਕੇ ਉਹ ਗੱਡੀ ਪਾਰਕ ਕਰ ਲਈ ਜਾਏ। ਲੇਕਿਨ ਇਹ ਸ਼ਹਿਰ ਦਾ ਅੰਦਰੂਨੀ ਹਿੱਸਾ, ਸ਼ਾਇਦ ਲੋਕ ਘਰਾਂ ਵੱਲ ਜਾ ਰਹੇ ਨੇ, ਦੁਕਾਨਾਂ ਵਾਲੇ ਆਪਣੀ ਦੁਕਾਨਾਂ ਬੰਦ ਕਰਕੇ ਘਰਾਂ ਵੱਲ ਜਾ ਰਹੇ ਨੇ। ਜਿਨ੍ਹਾਂ ਦੀਆਂ ਦੁਕਾਨਾਂ ਖੁੱਲੀਆਂ ਵੀ ਹੈ, ਉਹਨਾਂ ਦੀਆਂ ਲਾਈਟਾਂ ਬਿਲਕੁਲ ਬੰਦ ਨੇ, ਚਾਹੇ ਉਹ ਅੰਦਰ ਦੀ ਲਾਈਟ ਦੁਕਾਨ ਦੇ ਅੰਦਰ ਦੀ ਹੋਵੇ, ਚਾਹੇ ਉਹ ਬਾਹਰ ਦੀ ਜਿਹੜੀਆਂ ਲਾਈਟਾਂ, ਉਹ ਪੂਰਨ ਤੌਰ ਤੇ ਬੰਦ ਕਰਕੇ ਇਸ ਵੇਲੇ ਜਿਹੜਾ ਪ੍ਰਸ਼ਾਸਨ ਵੱਲੋਂ ਦਿੱਤੇ ਹੋਏ ਆਰਡਰਸ ਨੇ, ਉਹਨੂੰ ਓਬੇ ਕਰ ਰਹੇ ਨੇ। ਲੋਕ ਪਿਛਲੇ ਦਿਨਾਂ ਦੇ ਵਿੱਚ ਵੀ ਮੌਕ ਡਰਿਲ ਸਿਚੁਏਸ਼ਨਸ ਤੋਂ ਲੰਘੇ ਨੇ, ਲੇਕਿਨ ਆਪਾਂ ਬਲੈਕ ਆਊਟ ਵਾਲੀ ਸਿਚੁਏਸ਼ਨ ਤੋਂ ਲੰਘੇ ਨੇ। ਮੌਕ ਡਰਿਲਸ ਵੀ ਦੇਖੀਆਂ, ਬਲੈਕ ਆਊਟ ਵਾਲੀ, ਪੂਰਨ ਬਲੈਕ ਆਊਟ ਵਾਲੀ ਸਿਚੁਏਸ਼ਨ ਤੋਂ ਲੰਘੇ, ਲੇਕਿਨ ਹੁਣ ਜਿਹੜੀ ਇਹ ਸਿਚੁਏਸ਼ਨ ਹੈ, ਪੈਨਿਕ ਹੋਣ ਵਾਲੀ ਨਹੀਂ ਹੈ। ਬਾਰ-ਬਾਰ ਪ੍ਰਸ਼ਾਸਨ ਵੱਲੋਂ ਇਹ ਕਿਹਾ ਜਾ ਰਿਹਾ ਹੈ, ਬਾਰ-ਬਾਰ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈ ਤੇ ਲੋਕਾਂ ਨੂੰ ਸੁਚੇਤ ਕਰਨ ਦਾ ਹੈ। ਉਹਦਾ ਮਕਸਦ ਸਿਰਫ ਲੋਕਾਂ ਨੂੰ ਸੁਚੇਤ ਕਰਨ ਦਾ ਹੈ ਕਿ ਐਸੀ ਕੋਈ ਵੀ ਸਿਚੁਏਸ਼ਨ ਇਨ ਫਿਊਚਰ ਡੇਜ਼ ਦੇ ਵਿੱਚ ਜਾਂ ਕੋਈ ਐਸਾ ਹਾਲਾਤ ਬਣਦੇ ਨੇ ਤਾਂ ਉਹਨੂੰ ਕਿਵੇਂ ਨਜਿੱਠਿਆ ਜਾ ਸਕੇ। ਹੁਣ ਅੱਜ ਜਿਹੜੀ ਇਹ ਕਹਿ ਸਕਦੇ ਆ ਆਪਰੇਸ਼ਨ ਸ਼ੀਲਡ ਦੇ ਨਾਂ ਦੇ ਉੱਤੇ ਇੱਕ ਐਸਾ ਮੌਕ ਡਰਿਲ ਚੱਲ ਰਿਹਾ ਹੈ, ਜਿਹੜਾ ਤਸਵੀਰਾਂ Gurdaspur ਤੋਂ ਦੇਖ ਰਹੇ ਹੋ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, jagbani TV ਲਈ Gurdaspur ਤੋਂ। ਆਪਰੇਸ਼ਨ ਸ਼ੀਲਡ ਦੇ ਨਾਮ ਦੇ ਉੱਤੇ ਇੱਕ ਆਪਰੇਸ਼ਨ ਪੂਰੇ ਵੈਸਟਰਨ ਕਮਾਂਡ, ਜਿਹੜੀ ਵੈਸਟਰਨ Border ਏਰੀਆ ਦੇ ਵਿੱਚ ਚੱਲ ਰਿਹਾ, ਜਿਹੜਾ ਕਿ ਬਾਰਡਰ ਜ਼ਿਲ੍ਹਿਆਂ ਦੀ ਗੱਲ ਕਰੀਏ ਤੇ ਪੰਜਾਬ ਦੇ ਬਾਰਡਰ ਜ਼ਿਲ੍ਹਿਆਂ ਦੀ, ਤਾਂ ਉੱਥੇ ਅੱਜ ਜਿਹੜਾ ਅੱਧੇ ਘੰਟੇ ਦਾ ਬਲੈਕਆਊਟ, ਜਿਹੜਾ ਕਿ ਮੌਕ ਡਰਿਲ ਕਹਿ ਸਕਦੇ ਆ, ਇੱਕ ਬਲੈਕਆਊਟ ਦੀ ਮੌਕ ਡਰਿਲ ਹੈ। ਔਰ ਉਸ ਤੋਂ ਪਹਿਲਾਂ ਜਿਹੜੀ ਮੌਕ ਡਰਿਲ ਹੋ ਚੁੱਕੀ ਹੈ ਕਿ ਜਿਹੜਾ Gurdaspur ਦੀ ਗੱਲ ਕਰੀਏ ਤੇ ਉਹ ਬੱਸ ਸਟੈਂਡ Gurdaspur ਦੇ ਵਿੱਚ ਵੀ ਇੱਕ ਮੌਕ ਡਰਿਲ ਹੋਈ, ਲੋਕਾਂ ਨੂੰ ਅਵੇਅਰ ਕੀਤਾ ਗਿਆ। ਔਰ ਇਸ ਵੇਲੇ ਜਿਵੇਂ ਹੀ ਸ਼ਹਿਰ ਦੇ ਵਿੱਚ ਸਾਇਰਨ ਵੱਜਾ ਔਰ ਉਸ ਤੋਂ ਬਾਅਦ ਪੂਰੀ ਤਰ੍ਹਾਂ ਬਲੈਕਆਊਟ ਦੇ ਆਰਡਰ ਸੀ। ਔਰ ਬਲੈਕਆਊਟ ਤੁਸੀਂ ਦੇਖ ਹੀ ਸਕਦੇ ਹੋ, ਲੋਕ ਜਿਹੜੇ ਨੇ ਦੁਕਾਨਾਂ ਬੰਦ ਕਰ ਰਹੇ ਨੇ, ਦੁਕਾਨਾਂ ਜਿਹੜੀਆਂ ਖੁੱਲੀਆਂ ਵੀ ਨੇ ਉਹਨਾਂ ਦੇ ਬਾਹਰੋਂ ਜਿਹੜੀਆਂ ਲਾਈਟਸ ਨੇ, ਉਹਨਾਂ ਦੇ ਸ਼ਹਿਰ ਦੀਆਂ ਲਾਈਟਸ ਬੰਦ ਆ। ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ, ਜਿਹੜੀ ਸਿਵਲ ਡਿਫੈਂਸ ਦੇ ਲੋਕ ਨੇ ਇੱਥੇ, ਉਹਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਆਪਣੀਆਂ ਗੱਡੀਆਂ ਦੀਆਂ ਲਾਈਟਾਂ, ਟ੍ਰੈਫਿਕ ਜਿਹੜੀ ਲੰਘ ਰਹੀ ਹੈ, ਕਿਉਂਕਿ ਆਰਡਰ ਸੀ ਕਿ ਟ੍ਰੈਫਿਕ ਵੀ ਜਿਹੜੀ ਹੈ ਔਨ ਰੋਡ ਪਾਰਕਿੰਗ ਹੋ ਜੇ, ਜਿਹੜੀ ਕਿ 8 ਤੋਂ 8:30 ਵਜੇ ਤੱਕ ਜਿਹੜਾ ਇੱਕ ਮੌਕ ਡਰਿਲ ਹੈ, ਇਹ ਮੌਕ ਡਰਿਲ ਕਵਾਂਗੇ, ਬਲੈਕਆਊਟ ਦੀ ਮੌਕ ਡਰਿਲ ਸੀ ਇਹ?
ਜੀ ਸਰ, ਏਅਰ ਰੇਡ ਦੀ ਜਿਹੜੀ ਬਲੈਕਆਊਟ ਦੀ ਮੌਕ ਡਰਿਲ ਹੈ, ਇਹਦੇ ਵਿੱਚ ਕਿਸੇ ਵੀ ਜਿਹੜਾ ਹਵਾਈ ਹਮਲੇ ਨੂੰ ਰੋਕਣ ਵਾਸਤੇ, ਹਵਾਈ ਹਮਲੇ ਤੋਂ ਬਚਣ ਵਾਸਤੇ ਜਿਹੜੀ ਹੈ ਮੌਕ ਡਰਿਲ ਰੱਖੀ ਗਈ।
ਬਿਲਕੁਲ, ਕਿਉਂਕਿ ਅੱਜ ਜਿਹੜੀ Gurdaspur ਦੇ ਵਿੱਚ ਵੀ ਜੇ ਬੱਸ ਅੱਡੇ ਤੇ ਗੱਲ ਕਰੀਏ, ਬੱਸ ਸਟੈਂਡ ਤੇ ਗੱਲ ਕਰੀਏ, ਉਹ ਵੀ ਐਵੇਂ ਦੇ ਸੀ ਮੌਕ ਡਰਿਲ ਸੀ ਕਿ ਜੇ ਹਵਾਈ ਹਮਲਾ ਹੁੰਦਾ ਤਾਂ ਉਹਦੇ ਇੰਜਰਡ ਲੋਕ ਨੇ, ਉਹਨਾਂ ਨੂੰ ਕਿਵੇਂ ਬਚਾਇਆ ਜਾ ਸਕਦਾ।
ਜੀ, ਉੱਥੇ ਜਿਹੜੀ Gurdaspur 'ਚ ਅਸੀਂ ਮੌਕ ਡਰਿਲ ਕੀਤੀ ਹੈ, ਉਹ ਸਿਵਲ ਡਿਫੈਂਸ ਵੱਲੋਂ ਕੀਤੀ ਗਈ ਹੈ। ਉਹਦੇ 'ਚ NCC, civil defence, fire brigade ਇਹ ਸਾਰੀਆਂ ਟੀਮਾਂ ਨੇ ਭਾਗ ਲਿਆ। ਉੱਥੇ ਸਾਡਾ ਕਿਸੇ ਵੀ ਜਿਹੜਾ ਏਅਰ ਅਟੈਕ ਹੁੰਦਾ, ਉਹਦੇ ਵਿੱਚ ਇੰਜਰਡ ਲੋਕਾਂ ਨੂੰ ਕਿਸ ਤਰ੍ਹਾਂ ਆਪਾਂ ਰਿਕਵਰ ਕਰਨਾ, ਕਿੱਦਾਂ ਉਹਨਾਂ ਨੂੰ ਰੈਸਕਿਊ ਕਰਨਾ, ਕਿਹੜੇ ਕਿਹੜੇ ਉਹਨਾਂ ਨੂੰ ਪੁਆਇੰਟਾਂ ਤੇ ਲੈ ਕੇ ਜਾਣਾ, ਉਹਦੇ ਬਾਰੇ ਜਿਹੜੀ ਹੈ ਮੌਕ ਡਰਿਲ ਕੀਤੀ।
ਸ਼ਾਇਦ ਲੋਕਾਂ ਨੂੰ ਇਹ ਵੀ ਅਵੇਅਰ ਕੀਤਾ ਜਾ ਰਿਹਾ ਕਿ ਡਰਨ ਨਾ ਉਹ।
ਇਹਦੇ 'ਚ ਪੈਨਿਕ ਹੋਣ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ ਹੈ ਜੀ। ਇਹ ਇੱਕ ਰੂਟੀਨ ਜਿਹੜਾ ਸਾਡੀ ਪ੍ਰੋਸੈਸ ਆ, ਰੂਟੀਨ 'ਚ ਜਿਹੜੀ ਕਾਰਵਾਈ ਆ, ਇਹਦੇ 'ਚ ਸਿਰਫ ਇੱਕ ਅਭਿਆਸ ਹੈ ਸਾਡਾ। ਮੌਕ ਡਰਿਲ ਦਾ ਨਾਂ ਹੀ ਹੈ ਅਭਿਆਸ। ਕਿਸੇ ਵੀ ਅਣਸੁਖਾਵੀ ਘਟਨਾ ਤੋਂ ਪਹਿਲਾਂ ਜਿਹੜਾ ਕੀਤਾ ਜਾਣ ਵਾਲਾ, ਉਸ ਘਟਨਾ ਤੋਂ ਬਚਣ ਲਈ ਕੀਤਾ ਜਾਣ ਵਾਲਾ ਜਿਹੜਾ ਅਭਿਆਸ ਆ, ਇਹ ਉਹ ਆ।
ਤਸਵੀਰਾਂ Gurdaspur ਤੋਂ ਨੇ, Gurdaspur ਦੇ ਬਟਾਲਾ ਸ਼ਹਿਰ ਤੋਂ। ਜਿਵੇਂ ਕਿ ਸਵੇਰੇ ਪਹਿਲੇ ਆਪਾਂ ਸ਼ਾਮ, ਦੇਰ ਸ਼ਾਮ ਜਿਹੜਾ 6 ਵਜੇ ਦੇ ਕਰੀਬ ਜਿਹੜੀ ਮੌਕ ਡਰਿਲ ਦੇਖੀ, ਬੱਸ ਸਟੈਂਡ ਦੇ ਵਿੱਚ ਮੌਕ ਡਰਿਲ ਸੀ, ਲੋਕਾਂ ਨੂੰ ਅਵੇਅਰ ਕੀਤਾ ਗਿਆ। ਹੁਣ ਬਲੈਕ ਆਊਟ ਸਿਚੁਏਸ਼ਨ ਤੁਸੀਂ ਦੇਖ ਹੀ ਸਕਦੇ ਹੋ, 8 ਤੋਂ 8:30 ਵਜੇ ਦਾ ਟਾਈਮ, ਅੱਧੇ ਘੰਟੇ ਦਾ ਜਿਹੜਾ ਬਲੈਕ ਆਊਟ ਦੀ ਸਿਚੁਏਸ਼ਨ ਦੇ ਵਿੱਚ ਦੁਕਾਨਾਂ, ਘਰਾਂ ਦੀਆਂ ਲਾਈਟਾਂ ਬੰਦ ਨੇ, ਬਿਜਲੀ ਸਪਲਾਈ ਪੂਰੀ ਤਰ੍ਹਾਂ ਬੰਦ ਹੈ ਔਰ ਆਵਾਜਾਈ ਵਾਲੇ ਨੂੰ ਵੀ ਇਹ ਗੱਲ ਕਹੀ ਗਈ ਸੀ ਕਿ ਆਪਣੀਆਂ ਗੱਡੀਆਂ ਜਿਹੜਾ ਵੀ ਰਸਤੇ ਦੇ ਵਿੱਚ ਹੋਵੇ, ਉਹ ਗੱਡੀਆਂ ਰੋਕ ਕੇ ਪਾਰਕਿੰਗ ਲਗਾ ਲੇ, ਗੱਡੀਆਂ ਦੀ ਲਾਈਟ ਵੀ ਬੰਦ ਹੋਵੇ। ਕਈ ਐਸੇ ਵਾਹਨ ਵੀ ਦਿਖ ਰਹੇ ਨੇ ਜਿਹੜੇ ਲਾਈਟਾਂ ਬੰਦ ਕਰਕੇ ਚਲਾ ਰਹੇ ਨੇ, ਲੇਕਿਨ ਉਹਨਾਂ ਨੂੰ ਵੀ ਪ੍ਰੀਕਾਸ਼ਨਰੀ ਕਿਹਾ ਗਿਆ ਕਿ ਕਿਤੇ ਐਕਸੀਡੈਂਟ ਨਾ ਹੋ ਜਾਏ, ਇਸ ਕਰਕੇ ਉਹ ਗੱਡੀ ਪਾਰਕ ਕਰ ਲਈ ਜਾਏ। ਲੇਕਿਨ ਇਹ ਸ਼ਹਿਰ ਦਾ ਅੰਦਰੂਨੀ ਹਿੱਸਾ, ਸ਼ਾਇਦ ਲੋਕ ਘਰਾਂ ਵੱਲ ਜਾ ਰਹੇ ਨੇ, ਦੁਕਾਨਾਂ ਵਾਲੇ ਆਪਣੀ ਦੁਕਾਨਾਂ ਬੰਦ ਕਰਕੇ ਘਰਾਂ ਵੱਲ ਜਾ ਰਹੇ ਨੇ। ਜਿਨ੍ਹਾਂ ਦੀਆਂ ਦੁਕਾਨਾਂ ਖੁੱਲੀਆਂ ਵੀ ਹੈ, ਉਹਨਾਂ ਦੀਆਂ ਲਾਈਟਾਂ ਬਿਲਕੁਲ ਬੰਦ ਨੇ, ਚਾਹੇ ਉਹ ਅੰਦਰ ਦੀ ਲਾਈਟ ਦੁਕਾਨ ਦੇ ਅੰਦਰ ਦੀ ਹੋਵੇ, ਚਾਹੇ ਉਹ ਬਾਹਰ ਦੀ ਜਿਹੜੀਆਂ ਲਾਈਟਾਂ, ਉਹ ਪੂਰਨ ਤੌਰ ਤੇ ਬੰਦ ਕਰਕੇ ਇਸ ਵੇਲੇ ਜਿਹੜਾ ਪ੍ਰਸ਼ਾਸਨ ਵੱਲੋਂ ਦਿੱਤੇ ਹੋਏ ਆਰਡਰਸ ਨੇ, ਉਹਨੂੰ ਓਬੇ ਕਰ ਰਹੇ ਨੇ ਲੋਕ। ਪਿਛਲੇ ਦਿਨਾਂ ਦੇ ਵਿੱਚ ਵੀ ਮੌਕ ਡਰਿਲ ਸਿਚੁਏਸ਼ਨਸ ਤੋਂ ਲੰਘੇ ਨੇ, ਲੇਕਿਨ ਆਪਾਂ ਬਲੈਕ ਆਊਟ ਵਾਲੀ ਸਿਚੁਏਸ਼ਨ ਤੋਂ ਲੰਘੇ ਨੇ। ਮੌਕ ਡਰਿਲਸ ਵੀ ਦੇਖੀਆਂ, ਬਲੈਕ ਆਊਟ ਵਾਲੀ, ਪੂਰਨ ਬਲੈਕ ਆਊਟ ਵਾਲੀ ਸਿਚੁਏਸ਼ਨ ਤੋਂ ਲੰਘੇ, ਲੇਕਿਨ ਹੁਣ ਜਿਹੜੀ ਇਹ ਸਿਚੁਏਸ਼ਨ ਹੈ, ਪੈਨਿਕ ਹੋਣ ਵਾਲੀ ਨਹੀਂ ਹੈ। ਬਾਰ-ਬਾਰ ਪ੍ਰਸ਼ਾਸਨ ਵੱਲੋਂ ਇਹ ਕਿਹਾ ਜਾ ਰਿਹਾ ਹੈ, ਬਾਰ-ਬਾਰ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈ ਤੇ ਲੋਕਾਂ ਨੂੰ ਸੁਚੇਤ ਕਰਨ ਦਾ, ਉਹਦਾ ਮਕਸਦ ਸਿਰਫ ਲੋਕਾਂ ਨੂੰ ਸੁਚੇਤ ਕਰਨ ਦਾ ਹੈ ਕਿ ਐਸੀ ਕੋਈ ਵੀ ਸਿਚੁਏਸ਼ਨ ਇਨ ਫਿਊਚਰ ਡੇਜ਼ ਦੇ ਵਿੱਚ ਜਾਂ ਕੋਈ ਐਸਾ ਹਾਲਾਤ ਬਣਦੇ ਨੇ ਤਾਂ ਉਹਨੂੰ ਕਿਵੇਂ ਨਜਿੱਠਿਆ ਜਾ ਸਕੇ। ਹੁਣ ਅੱਜ ਜਿਹੜੀ ਇਹ ਕਹਿ ਸਕਦੇ ਆ ਆਪਰੇਸ਼ਨ ਸ਼ੀਲਡ ਦੇ ਨਾਂ ਦੇ ਉੱਤੇ ਇੱਕ ਐਸਾ ਮੌਕ ਡਰਿਲ ਚੱਲ ਰਿਹਾ।